ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਇਹ ਰਾਤ ਸਾਡੇ ਘਰ ਦੇ ਵਿੱਚ ਜਿਹੜੀ ਇਹ ਚੋਰੀ ਹੋਈ ਆ ਅਸੀਂ ਨਾਲ ਦੇ ਰੂਮ ਦੇ ਵਿੱਚ ਪਏ ਸੀ ਤੇ ਇਹ ਜਿਹੜਾ ਇਹ ਰੂਮ ਹੈਗਾ ਅਲਮਾਰੀ ਵਾਲਾ ਇਹ ਦੂਸਰਾ ਰੂਮ ਆ ਤੇ ਉਹਨਾਂ ਨੇ ਜਿਹੜੇ ਰੂਮ 'ਚ ਅਸੀਂ ਪਏ ਆ ਉਹ ਸਾਈਡ ਪਰਦਾ ਲਗਾ ਕੇ ਤੇ ਦਰਵਾਜ਼ਾ ਬੰਦ ਕਰਕੇ ਗ੍ਰਿੱਲ ਪੱਟ ਕੇ ਅੰਦਰ ਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਧਰੋਂ ਚੋਰੀ ਕੀਤੀ ਆ ਸਾਰੇ ਸਰ ਅਸੀਂ ਸਵੇਰੇ 5 ਵਜੇ ਉੱਠੇ ਆਂ ਉਦੋਂ ਹੀ ਅਸੀਂ ਦੇਖਿਆ ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ ਕਿਉਂਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ ਕਿਸੇ ਲਾਗਤ ਕਿੰਨਾ ਨੁਕਸਾਨ ਹੋਣਾ ਸਰ ਮੇਰਾ ਮਕਾਨ ਦਾ ਕੰਮ ਚੱਲਦਾ ਹੈ ਤੇ ਮੇਰੇ ਕੋਲ ਕੈਸ਼ ਸੀਗਾ 4.5 ਲੱਖ ਰੁਪਏ ਤੇ ਸੋਨਾ ਸੀਗਾ 2.5-3 ਟੋਲੇ ਉਹ ਸਾਰੇ ਹੀ ਲੈ ਗਏ ਕੋਈ ਲੱਗਦਾ ਜਿਵੇਂ ਸ਼ੱਕ ਹੋ ਰਿਹਾ ਸ਼ੱਕ ਤਾਂ ਜੀ ਕੋਈ ਨਹੀਂ ਇਥੇ ਮਤਲਬ ਵਸੇ ਰਹਿੰਦੇ ਰਹਨੇ ਆ ਸਾਡੇ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ ਸੀ ਮੈਂ ਫੈਮਿਲੀ ਮੈਂਬਰ ਹੀ ਹਾਂ ਸ਼ੱਕ ਤਾਂ ਡਾਊਟ ਤਾਂ ਕਿਸੇ ਤੇ ਨਹੀਂ ਹੈ ਫਿਲਹਾਲ ਜਾ ਰਿਹਾ ਅਨਨੋਨ ਬੰਦੇ ਹੀ ਨਹੀਂ ਕਿੰਨੀ ਦੇਰ ਹੋ ਗਈ ਇਥੇ ਸਾਨੂੰ 6 ਮਹੀਨੇ ਹੋ ਗਏ ਜੀ ਰਹਿੰਦੇ ਆ ਸੀਸੀਟੀਵੀ ਜਿਆਦਾ ਸੀਸੀਟੀਵੀ ਵੀ ਉਰੇ ਜਿੱਥੇ ਅਸੀਂ ਰਹਿੰਦੇ ਆ ਇੱਥੇ ਤਾਂ ਨਹੀਂ ਹੈਗੇ ਬਟ ਆਲੇ-ਦਾਲੇ ਜਿੰਨੇ ਘਰ ਹੈਗੇ ਉਹਨਾਂ ਦੇ ਸੀਸੀਟੀਵੀ ਲੱਗੇ ਹੋਏ ਹਾਂ ਸਰ ਹੁਣ ਦੇਖਾਂਗੇ ਕੀ ਕਰਵਾ ਰਹੇ ਆ ਕੀ ਨਾਮ ਹੈ ਜਰਨੈਲ ਸਿੰਘ ਜੀ ਰਾਤ ਆਪਣੇ ਚੋਰੀ ਹੋਈ ਹੈ ਕੀ ਕਹੂੰਗੀ ਚੋਰੀ ਜੀ ਸਵੇਰ ਨੂੰ ਸੁਖੀ ਸਾਹਿਬ ਮੈਂ ਆ ਕੇ ਸੁਖੀ ਨੇ ਦੱਸਿਆ ਕਿ ਸਾਡਾ ਸਾਰਾ ਕੋਈ ਸਮਾਨ ਲੈ ਗਿਆ ਮੈਂ ਜਦੇ ਨਾਲ ਉੱਥੇ ਆ ਗਿਆ ਸਾਰਾ ਦੇਖਿਆ ਸਾਰਾ ਸਮਾਨ ਲੈ ਨਾ ਵਿਚਾਰਾ ਲੈ ਗਿਆ ਗ੍ਰਿਲ ਤੋੜਤੀ ਬਿਮਾਰੀ ਚੋ ਜੋ ਗੋਲਡ ਸੀ ਇਹਨਾਂ ਦਾ ਸਭ ਕੁਝ ਲੈ ਗਏ ਤੇ ਤੁਹਾਡੇ ਕੋਲ ਸਕਿਉਰਟੀ ਕੈਮਰੇ ਵਗੈਰਾ ਨਹੀਂ ਕੈਮਰੇ ਅਸੀਂ ਕੋਈ ਨਹੀਂ ਲਾਇਆ ਜੀ ਕਿੰਨੀ ਕਰੋਗੀ ਤੁਹਾਡੇ ਕੋਲ ਰਹਿੰਦੇ ਉਹਨਾਂ ਨੂੰ ਇੱਥੇ ਇਹਨਾਂ ਨੂੰ ਸਾਨੂੰ ਪੁਲਿਸ ਤੋਂ ਕਮੀਨ ਨਹੀਂ ਹੋਈ ਜਿਆਦਾ ਦੇਰ ਨਹੀਂ ਹੋਈ ਤੁਹਾਨੂੰ ਸੁਖਵੀਰੇ ਪਤਾ ਲੱਗੀ ਹੈ ਜੀ ਸੁਖਵੀਰੇ ਸੁਖੀ ਦੇ ਦੱਸਣ ਤੋਂ ਬਾਅਦ ਹੈ ਘਰੇ ਕੌਣ ਕੌਣ ਸੀ ਨੀਚੇ ਤਾਂ ਮੈਂ ਸੀ ਮੇਰੀ ਨੌ ਆ ਇੱਕ ਮੇਰੇ ਭਾਈ ਦੀ ਨੌ ਆਈ ਹੋਈ ਹੈ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਇਹ ਰਾਤ ਸਾਡੇ ਘਰ ਦੇ ਵਿੱਚ ਜਿਹੜੀ ਚੋਰੀ ਹੋਈ ਆ ਅਸੀਂ ਨਾਲ ਦੇ ਰੋਮ ਦੇ ਵਿੱਚ ਪਏ ਸੀ ਤੇ ਇਹ ਜਿਹੜਾ ਇਹ ਰੂਮ ਹੈਗਾ अलमारी ਵਾਲਾ ਇਹ ਦੂਸਰਾ ਰੂਮਾਂ ਤੇ ਉਹਨਾਂ ਨੇ ਜਿਹੜੇ ਰੂਮ ਚ ਅਸੀਂ ਪਏ ਆ ਉਹ ਸਾਈਡ ਪਰਦਾ ਲਗਾ ਕੇ ਤੇ ਦਰਵਾਜਾ ਬੰਦ ਕਰਕੇ ਗ੍ਰੇਲ ਪੱਟ ਕੇ ਅੰਦਰ ਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਧਰੋਂ ਚੋਰੀ ਪੁੱਟੀ ਆ ਸਾਰੀ ਸਰ ਅਸੀਂ ਸਵੇਰੇ 5 ਵਜੇ ਉੱਠੇ ਆ ਉਦੋਂ ਹੀ ਅਸੀਂ ਦੇਖਿਆ ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ ਕਿਉਂਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ ਤੁਸੀਂ ਲਗਾ ਤਾ ਪਿੰਨਾ ਦਾ ਨੁਕਸਾਨ ਸਰ ਮੇਰਾ ਮਕਾਨ ਦਾ ਕੰਮ ਚੱਲਦਾ ਹੈ ਤੇ ਮੇਰੇ ਕੋਲ ਕੈਸ਼ ਸੀਗਾ 4.5 ਲੱਖ ਰੁਪਇਆ ਤੇ ਸੋਨਾ ਸੀਗਾ 2.5 ਤਿੰਨ ਤੋਲੇ ਉਹ ਸਾਰੇ ਹੀ ਲੈ ਗਏ ਕੋਈ ਲੱਗਦਾ ਜੀ ਇਹ ਸ਼ੱਕ ਹੋ ਰਿਹਾ ਉਹਦਾ ਜੀ ਸ਼ੱਕ ਤਾਂ ਜੀ ਕੋਈ ਨਹੀਂ ਇਥੇ ਲੋਕ ਮਤਲਬ ਵਸੇ ਰਹਿੰਦੇ ਰਹਿੰਦੇ ਆ ਤੇ ਸਾਡੇ ਕੋਲ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ ਸੀ ਮੈਂ ਫੈਮਿਲੀ ਮੈਂਬਰ ਹੀ ਚੱਕ ਤਾਂ ਡਾਊਟ ਤਾਂ ਕਿਸੇ ਤੇ ਨਹੀਂ ਫਿਲਹਾਲ ਜਾ ਰਿਹਾ ਅਨਨੋਨ ਬੰਦੇ ਹੀ ਨੇ ਕਿੰਨੀ ਦੇਰ ਹੋ ਗਈ ਤਾਂ ਇਥੇ ਸਾਨੂੰ 6 ਮਹੀਨੇ ਹੋ ਗਏ ਜਿਹੜੇ ਰਹਿੰਦੇ ਆ। ਸੀਸੀਟੀਵੀ ਵੀ ਆ ਰਿਹਾ। ਸੀਸੀਟੀਵੀ ਉਰੇ ਜਿੱਥੇ ਅਸੀਂ ਰਹਿੰਦੇ ਆ ਇੱਥੇ ਤਾਂ ਨਹੀਂ ਹੈਗੇ ਬਟ ਆਲੇ-ਦਾਲੇ ਜਿੰਨੇ ਘਰ ਹੈਗੇ ਉਹਨਾਂ ਦੇ ਸੀਸੀਟੀਵੀ ਲੱਗੇ ਹੋਏ। ਹਾਂ ਸਰ ਉਹਨੂੰ ਦੇਖਾਂਗੇ ਜੀ ਦਰਵਾzare ਆ। ਕੀ ਨਾਮ ਹੈ? ਜਰਮਨਲ ਸਿੰਘ ਜੀ ਰਾਤ ਆਪਣੇ ਚੋਰੀ ਹੋਈ ਹੈ ਕੀ ਕਹੂੰਗੀ? ਚੋਰੀ ਜੀ ਸਵੇਰ ਨੂੰ ਸੁਖੀ ਸਾਹਿਬ ਨੇ ਆ ਕੇ ਮੈਨੂੰ ਸੁਖੀ ਨੇ ਦੱਸਿਆ। ਵੀ ਸਾਡਾ ਸਾਰਾ ਕੋਈ ਸਮਾਨ ਲੈ ਗਿਆ ਮੈਂ ਜਦੇ ਨਾਲ ਉੱਤੇ ਆ ਗਿਆ ਸਾਰਾ ਦੇਖਿਆ ਸਾਰਾ ਸਮਾਨ ਲੈ ਨਾ ਵਿਚਾਰਾ ਲੈ ਗਿਆ ਗ੍ਰਿਲ ਤੋੜਤੀ ਬਿਮਾਰੀ ਜੋ ਜੋ ਗੋਲ ਸੀ ਨਾ ਸਭ ਕੁਝ ਲੈ ਗਿਆ ਤੇ ਤੁਹਾਡੇ ਕੋਲ ਸਕਿਉਰਟੀ ਕੈਮਰੇ ਵਗੈਰਾ ਨਹੀਂ ਕੈਮਰੇ ਅਸੀਂ ਕੋਈ ਨਹੀਂ ਲਾਏ ਜੀ ਕਿੰਨੀ ਗੇਰ ਹੋ ਗਈ ਤੁਹਾਡੇ ਕੋਲ ਦੇ ਨਾਲ ਇਹ ਤਾਂ ਇਹ ਤਾਂ ਸਾਨੂੰ ਪੂਰ ਸੁਰੱਖਿਆ ਨਹੀਂ ਹੋਈ ਜਿਆਦਾ ਦੇ ਨਹੀਂ ਤੁਹਾਨੂੰ ਸਵੇਰੇ ਪਤਾ ਲੱਗੀ ਜੀ ਸਵੇਰੇ ਸੁਖੀ ਦੇ ਦੱਸਣ ਤੋਂ ਬਾਅਦ ਹੈ ਕੋਈ ਕੋਈ ਨਿੱਕੇ ਜਿਹੇ ਦਾ ਮਾਇਸੀ ਮੇਰੀ ਨੌ ਆ ਇੱਕ ਮੇਰੇ ਭਾਈ ਦੀ ਨੌ ਆਈ ਹੋਈ ਹੈ